ਦੋਸਤੋ, ਕੀ ਤੁਹਾਡਾ ਭਾਰ ਜਮਾਂ ਹੀ ਨਹੀਂ ਘਟ ਰਿਹਾ? ਕੀ ਤੁਹਾਡੇ ਕੋਲੇ ਪੈਸੇ ਵੀ ਨਹੀਂ ਹੈਗੇ ਵੀ ਮੈਂ ਆਪਦਾ ਭਾਰ ਘਟਾ ਸਕਾਂ, ਹਨਾ? ਤਾਂ ਤੁਹਾਡੇ ਵਾਸਤੇ ਆਹ ਚੀਜ਼ ਲੈ ਕੇ ਆਏ ਆ। ਜਿਹੜੇ ਤੁਹਾਡੇ ਆ ਕੱਪ ਪਲੇਟਾਂ ਜੀਆਂ ਨਾ ਬਣੀਆਂ ਵੀਆਂ, ਢਿੱਡ ਦੇ ਸਾਈਡ ਤੇ ਪਾਸੇ ਦੋ ਦੋ ਤਿੰਨ ਤਿੰਨ ਢਿੱਡ ਜੇ ਬਣੇ ਪਏ ਹੁੰਦੇ ਆ, ਹਨਾ, ਸਾਰੇ ਉੱਡ ਜਾਣਗੇ ਇਹਦੇ ਨਾਲ। ਤੇ ਟੇਸਟ ਇਹਦਾ ਬਹੁਤ ਵਧੀਆ ਹੁੰਦਾ, ਬਹੁਤ ਹੀ ਸਵਾਦ ਲੱਗੂਗਾ। ਰੋਟੀ ਛੱਡਣ ਦੀ ਵੀ ਲੋੜ ਨਹੀਂ, ਰੋਟੀ ਤੋਂ ਬਾਅਦ ਹੀ ਪੀ ਲਿਆ ਕਰਿਓ ਭਲਾਂ ਦੀ। ਅੱਧਾ ਘੰਟਾ ਬਾਅਦ ਨਾ ਰੋਟੀ ਤੋਂ ਇਹ ਚੀਜ਼ ਬਣਾ ਕੇ ਪੀ ਲਿਆ ਕਰੋ। ਤੜਕੇ ਜਾਂ ਆਥਣੇ ਤੁਸੀਂ ਦੋਵੇਂ ਟਾਈਮ ਪੀ ਸਕਦੇ ਹੋ ਇਹਨੂੰ, ਤੇ ਇਹਦੇ ਨਾਲ ਤੁਸੀਂ ਰਿਜਲਟ ਦੇਖਿਓ। ਪਾਣੀ ਤੱਤਾ ਕਰ ਲਿਆ ਨਾ ਆਪਾਂ ਪਤੀਲੇ ਦੇ ਵਿੱਚ ਪਾ ਕੇ, ਫਰਾਈ ਪਾਨ ਦੇ ਵਿੱਚ ਤੱਤਾ ਕਰਕੇ ਪਾਣੀ, ਉਹਦੇ 'ਚ ਆਹ ਜੀਰਾ ਪਾ ਕੇ ਤੇ ਇਹਨੂੰ ਆਪਾਂ ਉਬਾਲ ਲੈਣਾ, ਠੀਕ ਆ। ਇਹਨੂੰ ਚੰਗੀ ਤਰ੍ਹਾਂ ਜਦੋਂ ਉਬਲਣ ਲੱਗ ਪਏ ਫੁੱਲ, ਜਦੋਂ ਵਧੀਆ ਆਪਾਂ ਨੂੰ ਲੱਗੇ ਵੀ ਉਬਲੀ ਜਾਂਦਾ ਹੁਣ ਇਹ, ਤੇ ਉਸ ਤੋਂ ਬਾਅਦ ਇਹਨੂੰ ਲਾਹ ਕੇ ਨਾ ਪੁਣ ਲੈਣਾ ਆਪਾਂ ਗਲਾਸ ਦੇ ਵਿੱਚ। 5 ਕੁ ਮਿੰਟ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲਣਾ ਹੀ ਆ, ਠੀਕ ਆ। ਉਸ ਤੋਂ ਬਾਅਦ ਐਂ ਕਰਕੇ ਗਲਾਸ 'ਚ ਇਹਨੂੰ ਚਾਹ ਪੌਣੀ ਦੀ ਮਦਦ ਨਾਲ ਆਪਾਂ ਪੁਣ ਲਾਂਗੇ ਤੇ ਬਾਅਦ 'ਚ ਇਹ 'ਚ ਇੱਕ ਅੱਧਾ ਨਿੰਬੂ ਨਿਚੋੜ ਦੇਣਾ। ਨਿੰਬੂ ਨਿਚੋੜ ਕੇ ਨਾ ਕੋਸਾ ਕੋਸਾ ਪੀਣਾ ਇਹ ਤੁਸੀਂ। ਸੁਬਾਹ ਵੀ ਰੋਟੀ ਤੋਂ ਬਾਅਦ ਪੀਣਾ ਤੇ ਸ਼ਾਮ ਦੀ ਰੋਟੀ ਤੋਂ ਵੀ ਬਾਅਦ ਪੀਣਾ ਇਹ ਤੁਸੀਂ। ਤੇ ਤੁਸੀਂ ਰਿਜਲਟ ਦੇਖ ਕੇ ਨਾ ਤੇ ਸਾਡੀ ਵੀਡੀਓ ਦੇ ਥੱਲੇ ਲਿਖ ਕੇ ਜਾਇਓ ਵੀ ਮੇਰਾ ਬਾਈ ਤੁਹਾਡੀ ਵੀਡੀਓ ਦੇਖ ਕੇ ਤੇ ਇੰਨਾ ਫਾਇਦਾ ਹੋ ਗਿਆ ਤੇ ਮੇਰੇ ਪੈਸੇ ਵੀ ਨਹੀਂ ਲੱਗੇ, ਕਿਉਂਕਿ ਇਹ ਤਾਂ ਜਮਾਂ ਫ੍ਰੀ ਦੀ ਤਾਂ ਚੀਜ਼ ਆ। ਜੀਰਾ ਤਾਂ ਐਡਾ ਵਧੀਆ ਫੈਟ ਬਰਨਰ ਆ ਨਾ, ਤੇ ਤੁਸੀਂ ਅਣਜਾਣ ਹੋ ਹਜੇ ਤੱਕ, ਤੁਹਾਨੂੰ ਦੱਸਿਆ ਹੀ ਨਹੀਂ ਕਿਸੇ ਨੇ। ਜਿਹੜੀਆਂ ਮਹਿੰਗੀਆਂ ਮਹਿੰਗੀਆਂ ਤੁਸੀਂ ਕਿੱਟਾਂ ਜਿਹੀਆਂ ਲੈ ਕੇ ਖਾਈ ਜਾਂਦੇ ਰਹਿੰਦੇ ਹੋ, ਉਹਨਾਂ 'ਚ ਵੀ ਜੀਰਾ ਜੂਰਾ ਹੀ ਪਾਇਆ ਵਾ ਹੁੰਦਾ। ਤੇ ਇਹ ਸਾਨੂੰ ਡਾਈਟੀਸ਼ਨ ਨੇ ਸਾਨੂੰ ਪਲਾਨ ਦਿੱਤਾ ਵਾ ਤੇ ਅਸੀਂ ਫੀਸ ਭਰਦੇ ਹਾਂ ਡਾਈਟੀਸ਼ਨ ਨੂੰ, ਫਿਰ ਤੁਹਾਨੂੰ ਇਹ ਚੀਜ਼ਾਂ ਅਸੀਂ ਫ੍ਰੀ ਤੇ ਆਨਲਾਈਨ ਦੱਸ ਰਹੇ ਹਾਂ। ਦੋਸਤੋ, ਕੀ ਤੁਹਾਡਾ ਭਾਰ ਜਮਾਂ ਹੀ ਨਹੀਂ ਘਟ ਰਿਹਾ? ਕੀ ਤੁਹਾਡੇ ਕੋਲੇ ਪੈਸੇ ਵੀ ਨਹੀਂ ਹੈਗੇ ਵੀ ਮੈਂ ਆਪਦਾ ਭਾਰ ਘਟਾ ਸਕਾਂ, ਹਨਾ? ਤਾਂ ਤੁਹਾਡੇ ਵਾਸਤੇ ਆਹ ਚੀਜ਼ ਲੈ ਕੇ ਆਏ ਆ। ਜਿਹੜੇ ਤੁਹਾਡੇ ਆ ਕੱਪ ਪਲੇਟਾਂ ਜੀਆਂ ਨਾ ਬਣੀਆਂ ਵੀਆਂ, ਢਿੱਡ ਦੇ ਸਾਈਡ ਤੇ ਪਾਸੇ ਦੋ ਦੋ ਤਿੰਨ ਤਿੰਨ ਢਿੱਡ ਜੇ ਬਣੇ ਪਏ ਹੁੰਦੇ ਆ, ਹਨਾ, ਸਾਰੇ ਉੱਡ ਜਾਣਗੇ ਇਹਦੇ ਨਾਲ। ਤੇ ਟੇਸਟ ਇਹਦਾ ਬਹੁਤ ਵਧੀਆ ਹੁੰਦਾ, ਬਹੁਤ ਹੀ ਸਵਾਦ ਲੱਗੂਗਾ। ਰੋਟੀ ਛੱਡਣ ਦੀ ਵੀ ਲੋੜ ਨਹੀਂ, ਰੋਟੀ ਤੋਂ ਬਾਅਦ ਹੀ ਪੀ ਲਿਆ ਕਰਿਓ ਭਲਾਂ ਦੀ। ਅੱਧਾ ਘੰਟਾ ਬਾਅਦ ਨਾ ਰੋਟੀ ਤੋਂ ਇਹ ਚੀਜ਼ ਬਣਾ ਕੇ ਪੀ ਲਿਆ ਕਰੋ। ਤੜਕੇ ਜਾਂ ਆਥਣੇ ਤੁਸੀਂ ਦੋਵੇਂ ਟਾਈਮ ਪੀ ਸਕਦੇ ਹੋ ਇਹਨੂੰ, ਤੇ ਇਹਦੇ ਨਾਲ ਤੁਸੀਂ ਰਿਜਲਟ ਦੇਖਿਓ। ਪਾਣੀ ਤੱਤਾ ਕਰ ਲਿਆ ਨਾ ਆਪਾਂ ਪਤੀਲੇ ਦੇ ਵਿੱਚ ਪਾ ਕੇ, ਫਰਾਈ ਪਾਨ ਦੇ ਵਿੱਚ ਤੱਤਾ ਕਰਕੇ ਪਾਣੀ, ਉਹਦੇ 'ਚ ਆਹ ਜੀਰਾ ਪਾ ਕੇ ਤੇ ਇਹਨੂੰ ਆਪਾਂ ਉਬਾਲ ਲੈਣਾ, ਠੀਕ ਆ। ਇਹਨੂੰ ਚੰਗੀ ਤਰ੍ਹਾਂ ਜਦੋਂ ਉਬਲਣ ਲੱਗ ਪਏ ਫੁੱਲ, ਜਦੋਂ ਵਧੀਆ ਆਪਾਂ ਨੂੰ ਲੱਗੇ ਵੀ ਉਬਲੀ ਜਾਂਦਾ ਹੁਣ ਇਹ, ਤੇ ਉਸ ਤੋਂ ਬਾਅਦ ਇਹਨੂੰ ਲਾਹ ਕੇ ਨਾ ਪੁਣ ਲੈਣਾ ਆਪਾਂ ਗਲਾਸ ਦੇ ਵਿੱਚ। 5 ਕੁ ਮਿੰਟ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲਣਾ ਹੀ ਆ, ਠੀਕ ਆ। ਉਸ ਤੋਂ ਬਾਅਦ ਐਂ ਕਰਕੇ ਗਲਾਸ 'ਚ ਇਹਨੂੰ ਚਾਹ ਪਾਣੀ ਦੀ ਮਦਦ ਨਾਲ ਆਪਾਂ ਪੁਣ ਲਾਂਗੇ ਤੇ ਬਾਅਦ 'ਚ ਇਹ 'ਚ ਇੱਕ ਅੱਧਾ ਨਿੰਬੂ ਨਿਚੋੜ ਦੇਣਾ। ਨਿੰਬੂ ਨਿਚੋੜ ਕੇ ਨਾ ਕੋਸਾ ਕੋਸਾ ਪੀਣਾ ਇਹ ਤੁਸੀਂ। ਸੁਬਾਹ ਵੀ ਰੋਟੀ ਤੋਂ ਬਾਅਦ ਪੀਣਾ ਤੇ ਸ਼ਾਮ ਦੀ ਰੋਟੀ ਤੋਂ ਵੀ ਬਾਅਦ ਪੀਣਾ ਇਹ ਤੁਸੀਂ। ਤੇ ਤੁਸੀਂ ਰਿਜਲਟ ਦੇਖ ਕੇ ਨਾ ਤੇ ਸਾਡੀ ਵੀਡੀਓ ਦੇ ਥੱਲੇ ਲਿਖ ਕੇ ਜਾਇਓ ਵੀ ਮੇਰਾ ਬਾਈ ਤੁਹਾਡੀ ਵੀਡੀਓ ਦੇਖ ਕੇ ਤੇ ਇੰਨਾ ਫਾਇਦਾ ਹੋ ਗਿਆ ਤੇ ਮੇਰੇ ਪੈਸੇ ਵੀ ਨਹੀਂ ਲੱਗੇ, ਕਿਉਂਕਿ ਇਹ ਤਾਂ ਜਮਾਂ ਫ੍ਰੀ ਦੀ ਤਾਂ ਚੀਜ਼ ਆ। ਜੀਰਾ ਤਾਂ ਐਡਾ ਵਧੀਆ ਫੈਟ ਬਰਨਰ ਆ ਨਾ, ਤੇ ਤੁਸੀਂ ਅਣਜਾਣ ਹੋ ਹਜੇ ਤੱਕ, ਤੁਹਾਨੂੰ ਦੱਸਿਆ ਹੀ ਨਹੀਂ ਕਿਸੇ ਨੇ। ਜਿਹੜੀਆਂ ਮਹਿੰਗੀਆਂ ਮਹਿੰਗੀਆਂ ਤੁਸੀਂ ਕਿੱਟਾਂ ਜਿਹੀਆਂ ਲੈ ਕੇ ਖਾਈ ਜਾਂਦੇ ਰਹਿੰਦੇ ਹੋ, ਉਹਨਾਂ 'ਚ ਵੀ ਜੀਰਾ ਜੂਰਾ ਹੀ ਪਾਇਆ ਵਾ ਹੁੰਦਾ। ਤੇ ਇਹ ਸਾਨੂੰ ਡਾਈਟੀਸ਼ਨ ਨੇ ਸਾਨੂੰ ਪਲਾਨ ਦਿੱਤਾ ਵਾ ਤੇ ਅਸੀਂ ਫੀਸ ਭਰਦੇ ਹਾਂ ਡਾਈਟੀਸ਼ਨ ਨੂੰ, ਫਿਰ ਤੁਹਾਨੂੰ ਇਹ ਚੀਜ਼ਾਂ ਅਸੀਂ ਫ੍ਰੀ ਤੇ ਆਨਲਾਈਨ ਦੱਸ ਰਹੇ ਹਾਂ।